ਭੱਟ ਬੱਲ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਉਹ ਕਹਿੰਦੇ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਧਿਆਉਣ ਦੇ ਨਾਲ ਕੀ ਕੀ ਮਿਲਦਾ ਹੈ। ਉਹਨਾਂ ਨੇ ਤਿੰਨ ਪੰਕਤੀਆਂ ਦੇ ਵਿੱਚ ਅੱਡ ਅੱਡ ਕਰਕੇ ਸਾਰੀਆਂ ਮੁਰਾਦਾਂ ਦਾ ਵਰਣਨ ਕੀਤਾ ਕਿ ਜਿਹੜੇ ਮਨ ਕਰਕੇ ਧਿਆਉਂਦੇ ਨੇ, ਜਿਹੜੇ ਤਨ ਕਰਕੇ ਬਚਨਾਂ ਕਰਕੇ ਧਿਆਉਂਦੇ ਨੇ, ਤੇ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਕਰਮਾਂ ਕਰਕੇ ਧਿਆਉਂਦੇ ਨੇ। ਭੱਟ ਬੱਲ ਜੀ ਨੇ ਬੜੇ ਪਿਆਰੇ ਬਚਨ ਕੀਤੇ ਤੇ ਕਹਿਣ ਲੱਗੇ, ਜਿਨ੍ਹਾਂ ਨੇ ਮਨ ਕਰਕੇ, ਮਨ ਦੀ ਮਨਸਾ ਕਰਕੇ ਗੁਰੂ ਰਾਮਦਾਸ ਜੀ ਤੁਹਾਨੂੰ ਧਿਆਇਆ, ਤੁਸੀਂ ਉਹਨਾਂ ਦੇ ਅੰਦਰਲੇ ਕਾਮ, ਕ੍ਰੋਧ ਇਤਿਆਦਿਕ ਸਭ ਵਿਕਾਰ ਦੂਰ ਕਰ ਦਿੱਤੇ, ਇੰਦਰੀਆਂ ਮਨ ਉਹਨਾਂ ਦੇ ਵੱਸ ਵਿੱਚ ਕਰ ਦਿੱਤਾ। ਤੇ ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਬਚਨਾਂ ਕਰਕੇ ਤੁਹਾਨੂੰ ਧਿਆਇਆ, ਰਸਨਾ ਤੋਂ ਬੋਲ ਕੇ ਕਹਿ ਦਿੱਤਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਬਚਨਾਂ ਕਰਕੇ ਤੁਹਾਨੂੰ ਧਿਆਇਆ, ਉਹਨਾਂ ਦੇ ਦੁੱਖ, ਉਹਨਾਂ ਦੇ ਦਰਿੱਦਰ, ਦਰਿੱਦਰ ਦਾ ਅਰਥ ਹੁੰਦਾ ਗਰੀਬੀ, ਤੰਗੀ, ਥੋੜ, ਉਹਨਾਂ ਦੀ ਗਰੀਬੀ, ਉਹਨਾਂ ਦੀਆਂ ਤੰਗੀਆਂ ਥੋੜਾਂ ਸਾਰੀਆਂ ਹੀ ਗੁਰੂ ਰਾਮਦਾਸ ਜੀ ਤੁਸਾਂ ਦੂਰ ਕਰ ਦਿੱਤੀਆਂ। ਫਿਰ ਕਹਿੰਦੇ ਨੇ, ਜਿਨ੍ਹਾਂ ਨੇ ਕਰਮਾਂ ਕਰਕੇ ਤੁਹਾਨੂੰ ਧਿਆਇਆ, ਹੇ ਸਤਿਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਕਰਮਾਂ ਕਰਕੇ ਤੁਹਾਨੂੰ ਧਿਆਇਆ, ਤੁਹਾਡੇ ਦਰ ਦੀ ਸੇਵਾ ਕੀਤੀ, ਤੁਹਾਡੇ ਦਰ ਤੇ ਆ ਕੇ ਸੀਸ ਝੁਕਾਇਆ, ਜਿਨ੍ਹਾਂ ਨੇ ਆਪਣੇ ਤਨ ਕਰਕੇ ਸੱਚੇ ਪਾਤਸ਼ਾਹ ਜੀ ਸੇਵਾ ਕੀਤੀ ਹੈ, ਸਰੀਰ ਕਰਕੇ, ਕਹਿਣ ਲੱਗੇ ਇਦਾਂ ਸਮਝ ਲਓ ਜਿਵੇਂ ਗੁਰੂ ਰਾਮਦਾਸ ਜੀ ਦਾ ਦਰ ਪਾਰਸ ਹੋਵੇ ਤੇ ਜਿਹਨੇ ਆਪਣਾ ਸਿਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ, ਉਹ ਸੋਨਾ ਹੀ ਹੋ ਗਿਆ। ਇਸ ਕਰਕੇ ਭੱਟ ਬੱਲ ਜੀ ਦੇ ਬੜੇ ਪਿਆਰੇ ਬਚਨ ਤੇ ਕਹਿੰਦੇ ਨੇ, ਮਨਸਾ ਕਰ ਸਿਮਰੰਤ ਤੁਝੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਨੰ, ਬਾਚਾ ਕਰ ਸਿਮਰੰਤ ਤੁਝੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਨੰ, ਕਰਮ ਕਰ ਤੋ ਦਰਸ ਪਰਸ, ਪਾਰਸ ਸਰ ਬੱਲ ਭੱਟ ਜਸ ਗਾਇਓ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਆਪ ਜੀ ਨੂੰ ਧਿਆਉਣ ਦੇ ਏਡੇ ਏਡੇ ਫਲ ਹਨ।